ਆਪਾਂ ਆਏ ਕਾਹਦੇ ਲਈ?
ਉਹ ਪੈਲੀ ਤੁਹਾਨੂੰ ਦਿਲ ਦੀ ਗੱਲ ਦੱਸਾਂ, ਜਿਹਦੀ ਤੇ ਪੈਲੀ ਦੁੱਖ ਉਹਨੂੰ ਆ, ਜਿਹਦੀ ਇੱਥੇ ਪੈਲੀ ਹੈ ਨਹੀਂ ਉਹਨੇ ਭਾਵੇਂ ਸਾਡਾ ਪਿੰਡ ਰੋੜ ਜੇ।
ਉਹਦੇ ਵੱਲ ਵੀ ਜਾਣਾ ਆ।
ਅਸੀਂ ਤੇ ਉਹੋ ਜਿਹੇ ਬੰਦੇ ਅਸੀਂ, ਭਰਾ ਨੂੰ ਭਰਾ ਮਾਰ ਦੇਣ ਵਾਲੇ ਇਹਨਾਂ ਦੇ।
ਮੈਂ ਤੇ ਚਲੋ ਇਹ ਤੇ ਆਪੋ ਆਪਣੀ ਗੱਲਾਂ ਕਰੀਏ, ਮੈਨੂੰ ਤੇ ਇੱਕੋ ਹੀ ਆ ਵੀ ਪਿੰਡ ਬਚਾਓ ਜਿੱਦਾਂ ਵੀ ਹੋ ਸਕਦਾ, ਇਹਨਾਂ ਲੋਕਾਂ ਨੂੰ ਬਚਾਓ, ਇਹਨਾਂ ਦੀ ਪੈਲੀ ਬਚਾਓ।
ਉਹ ਤੇ ਕਹਿੰਦੇ ਬਚਾਉਂਦੇ ਆ।
50 ਸਾਲਾਂ ਬਾਅਦ
ਉਹਦੇ ਮੁੜ ਕੇ ਬਲੈਕਮੇਲ ਕੌਣ ਕਰਦਾ?
ਸਰ, ਅਗਰ ਆ ਨਾ ਲੱਗਾ ਹੁੰਦਾ, ਤੁਸੀਂ ਉੜਨੀ ਸੀ। ਇਹ ਤੁਸੀਂ ਉੜਨੀ ਸੀ ਸਰ।
ਨਹੀਂ ਉੱਡ ਜਾਣੀ ਸਰ, ਪੱਕਾ ਗਰੰਟੀ।
ਫਿਰ ਪੈਸੇ ਕਾਹਦੇ ਮੰਗਦੇ ਜੇ ਉੱਥੋਂ ਲੰਘਣ ਦੇ?
ਸਹਾਰਨ ਤੇ ਵਾਲਾ ਹਾਲ ਦੇਖਿਆ ਸੀ ਨਾ, ਇਹ ਤੁਸੀਂ ਉੜ
ਮੈਨੂੰ ਬਹੁਤ ਦੁੱਖ ਲੱਗਾ ਇਹ। ਵੇਖੋ, ਚੰਗੇ ਭਲੇ ਬੰਦੇ, ਤੁਸੀਂ ਆਹ ਕੰਮ ਨਾ ਕਰਿਆ ਕਰੋ। ਲੋਕੀ ਤਾਂ ਤੁਹਾਡਾ, ਅਸੀਂ ਮੈਂ ਲੋਕੀ ਤਾਂ ਦੁਹਾਈ ਪਾਉਂਦੇ ਵੀ ਯਾਰ ਪੰਜਾਬੀ ਤੁਹਾਡਾ ਫਲਾਣ ਕਰਦੇ ਫਲਾਣ, ਉਹ ਆਪਣੀ ਆਪਣੀ ਪੈਲੀ ਬਚਾਉਣ ਵਾਸਤੇ ਪੈਸੇ ਮੰਗਣ ਲੱਗ ਪਏ।
ਪਰਲੇ ਪਾਸੇ ਜਿਹੜਾ ਪੱਥਰ ਲੱਗ ਗਿਆ, ਉਹਨੇ ਨੁਕਸਾਨ ਕੀਤਾ।
ਉਹ ਗੱਲ ਵੱਖਰੀ ਆ, ਉਹ ਹੋਰ ਗੱਲ ਕਹਿ ਰਹੇ ਆ ਕਿ ਭਾਈ ਅਸੀਂ ਨਹੀਂ, ਜੋ ਅਸੀਂ ਆਉਂਦੇ ਆ ਤੇ ਪੱਥਰ ਲਾਹ ਲੈਂਦੇ ਆ। ਦੇਖੋ, ਉਹਦੇ 'ਚ ਕੰਮ ਕੀ ਆ? ਕੰਮ ਰੁਕ ਜਾਂਦਾ। ਅਗਲਾ ਕਹਿੰਦਾ ਨਹੀਂ ਦੇਣਾ, ਅਫਸਰ ਕਿਤੇ ਹੋਰ ਬੈਠਾ, ਉਹ ਕਿਤੇ ਹੋਰ ਬੈਠਾ, ਫਿਰ ਉਹ ਤਕਲੀਫ ਚ ਆਉਂਦੇ ਆ, ਉਹ ਫਿਰ ਕਹਿੰਦੇ ਕੰਮ ਨਹੀਂ ਕਰਦੇ ਯਾਰ, ਅਸੀਂ ਕੀ ਕਰਨਾ। ਇੱਕ ਸਰਦਾਰ ਜੀ, ਆਪਾਂ ਜਿਹੜੀ ਮੁੱਢਲੀ ਇਹਨਾਂ ਦੀ ਮੁਸ਼ਕਲ ਉਹ ਹੱਲ ਕਰੋ। ਇਹ ਮੈਂ ਵੀ ਨਾ ਵੀ ਇਹਨੂੰ ਕਿੱਦਾਂ ਰੋਕਣਾ ਹੈ। ਤੇ ਹੁਣ ਜਾ ਕੇ ਅਸੀਂ ਮੀਟਿੰਗ ਕਰਦੇ ਆ। ਮੌਕਾ ਵੇਖ ਲਿਆ ਵਾ, ਇਹਨਾਂ ਨੂੰ ਇਮੀਡੀਏਟ ਕਿੱਦਾਂ ਪੈਸੇ ਆ ਸਕਦੇ, ਅਸੀਂ ਕੋਸ਼ਿਸ਼ ਕਰਦੇ ਜਿੰਨੀ ਛੇਤੀ ਕੁਝ ਹੋ ਸਕਦਾ ਉਹਦੀ ਕੋਸ਼ਿਸ਼ ਕਰਦੇ, ਕਿਉਂਕਿ ਟਾਈਮ ਬਹੁਤ ਘੱਟ ਆ।
ਬਹੁਤ ਘੱਟ।
ਹੋਣ ਦੇ ਚਾਂਸ ਬਹੁਤ ਘੱਟ ਆ, ਪਰ ਫਿਰ ਵੀ ਆਪਾਂ ਕੋਸ਼ਿਸ਼ ਕਰਨ 'ਚ ਕੋਈ ਹਰਜ ਨਹੀਂਗਾ।
ਲੱਗਿਆ ਕਿ ਬਰਸਾਤ ਦਾ ਮੌਸਮ ਆਇਆ ਨਾ।
ਇੱਕ ਹੀ ਬਰਸਾਤ ਪੈ ਗਈ।
ਹੁਣ ਜੇ ਕੱਲ੍ਹ ਨਾ ਗਏ ਹੁੰਦੇ ਤੇ ਮੈਨੂੰ ਤਾਂ ਕੱਲ੍ਹ ਵੀ ਨਹੀਂ ਪਤਾ ਲੱਗਣਾ, ਮੈਂ ਦਿੱਲੀ ਜਿਹੜਾ, ਮੈਨੂੰ ਕੋਈ ਪਤਾ ਨਹੀਂ ਲੱਗਣਾ। ਇਹ ਤਾਂ ਕੱਲ੍ਹ ਸ਼ਾਮੀਂ ਇਹਨਾਂ ਦੱਸਿਆ ਤੇ ਮੈਂ ਅੱਜ ਸਵੇਰੇ ਆ ਗਿਆ।
ਬਿਲਕੁਲ ਇਦਾਂ ਗੱਲ। ਇਹ ਸਰ, ਇਹਨਾਂ ਸਾਰੇ ਪਿੰਡਾਂ ਦਾ ਨੁਕਸਾਨ ਬਹੁਤ ਹੈ।
ਭਾਊ ਜੀ, ਆਹ ਚੀਜ਼ ਤੇ ਸਾਨੂੰ 2 ਮਹੀਨੇ ਪਹਿਲਾਂ ਦੱਸੋ ਨਾ ਕਿ ਆਹ ਚੀਜ਼ ਮੁਸ਼ਕਲ ਆ ਗਈ ਆ।
ਇਸ ਕਰਕੇ
ਹੁਣ ਜਦੋਂ ਕੁੱਤੇ ਸਿਰ ਤੇ ਆ ਚੜ੍ਹਦੀ, ਫਿਰ ਕਹਿੰਦੇ ਹੁਣ ਕਰੋ। ਇਹ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈਗੀ ਵੀ ਆਪਾਂ ਲਿਆ ਕੇ ਲਾ ਲਾਂਗੇ।
ਓਏ ਉਦੋਂ ਸਾਹਿਬ ਇਲੈਕਸ਼ਨ ਹੀ ਬਾਜ਼ਾਰ ਚ ਵੀ ਕੋਈ ਵੀ ਨਹੀਂ ਸੁਣਦਾ। ਉਦੋਂ ਮੌਕੇ ਜਿਹੜੇ ਡੌਲ ਮਡੋਲ ਦਾ ਕੰਮ ਸੀ ਵੀ ਦੂਜੇ ਦੀ ਸਰਕਾਰ ਬਣ ਜਾਣੀ, ਦੂਜਾ ਕਰੇਗਾ, ਦੂਜੇ ਦੀ ਬਣ ਜਾਣੀ।
ਪਾਸ ਹੋਇਆ ਪਹਿਲੋਂ ਟਾਈਮ ਲੱਗਦਾ ਹੈ, ਫੇਰ ਹੀ ਹੁੰਦਾ, ਇਹ ਇੱਕ ਦਿਨ ਤੇ ਆਉਂਦਾ ਨਹੀਂਗਾ।
ਭਾਜੀ, ਸਾਨੂੰ ਇਹਨਾਂ ਨੇ ਸਾਰਾ ਲਾਰਾ ਲਾ ਛੱਡਿਆ ਵੀ ਤੁਹਾਡਾ ਪਾਸ ਹੋ ਗਿਆ, ਲੱਗ ਚੱਲਿਆ, ਲੱਗ ਚੱਲਿਆ, ਸਾਨੂੰ ਤੇ ਆਹ ਮੁਸ਼ਕਲ ਆਈ ਹੈ।
ਪਾਣੀ ਦਾ ਸਾਨੂੰ ਤੇ ਉਦੋਂ ਹੀ ਪਤਾ ਲੱਗਿਆ ਤੇ।
ਚਲੋ ਹੁਣ ਜੋ ਹੋ ਗਿਆ ਉਹਦੇ ਤੇ ਮੈਂ ਪਿਛਲੇ ਦੀ ਤੇ ਕੀ ਹੁਣ ਇਹਨਾਂ ਨੂੰ ਕਹਾਂ ਮਾੜਾ ਚੰਗਾ, ਜੋ ਤੁਹਾਨੂੰ ਪਤਾ ਇਹਨਾਂ ਕੀ ਕੀਤਾ। ਹੁਣ ਆਪਾਂ ਬਚਾਉਣ ਵਾਲੇ ਬੰਨੇ
ਹੁਣ ਬਚਾਉਣ ਦਾ ਪਿਛਲੇ ਸਾਲ ਦਾ ਪ੍ਰੋਜੈਕਟ ਸਾਰਾ ਇਨ ਪ੍ਰੋਸੈਸ ਹੈ, ਬਣਿਆ ਪਿਆ।
ਪਿਛਲੇ ਸਾਲ ਦਾ ਹੀ ਮੈਂ ਵੇਖ ਰਿਹਾ, ਪਿਛਲੇ ਸਾਲ ਦਾ ਫਿਰ ਸਰਕਾਰ ਦੀ ਨਾਲ ਕੀ ਪੈਸੇ ਕਿਉਂ ਨਹੀਂ
ਹਾਂਜੀ, ਇੱਥੇ ਐਮਐਲਏ ਸਾਹਿਬ ਆ, ਇੱਥੇ ਆਏ, ਉਹਨਾਂ ਅਗਾੜੀ ਵੀ ਹੱਥ ਜੋੜੇ ਵੀ ਸਾਨੂੰ ਬਚਾਓ ਕਿਸੇ ਤਰੀਕੇ ਨਾਲ, ਸਾਡੇ ਉਹ ਟਾਈਮ ਬੂਟੇ ਰੁੜ੍ਹਦੇ ਜਾਂਦੇ ਆ।
ਬਚਾਉਣ ਦੇ ਬਜਾਏ ਉਧਰੋਂ ਸਾਨੂੰ ਪਾਕਿਸਤਾਨ ਵੱਲੋਂ ਪਾਣੀ ਨਹੀਂ ਜਾਣ ਤੋਂ ਸਾਡੇ ਪਿੰਡ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।